ਕਪੂਰਥਲਾ ਦੇ ਵਿੱਚ ਪਿਛਲੇ ਦਿਨਾਂ ਤੋਂ ਚੱਲਦੀ ਸਫਾਈ ਸੇਵਕਾਂ ਦੀ ਹੜਤਾਲ ਨੂੰ ਲੈ ਕੇ ਅਵੀ ਰਾਜਪੂਤ ਅਤੇ ਪੰਜਾਬ ਗਲੋਬਲ ਮੀਡੀਆ ਟੀਮ ਵੱਲੋਂ ਸਾਂਝਾ ਅਭਿਆਨ ਚਲਾਇਆ ਗਿਆ, ਜਿਸ ਨੂੰ ਲੈ ਕੇ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਕੂੜੇ ਤੇ ਗੰਦਗੀ ਦੀ ਸਮੱਸਿਆ ਨੂੰ ਦੇਖਿਆ ਗਿਆ ਅਤੇ ਇਸ ਪਰੇਸ਼ਾਨੀ ਨੂੰ ਦੂਰ ਕਰਨ ਲਈ ਅਵੀ ਰਾਜਪੂਤ ਵੱਲੋਂ ਆਪਣੀ ਟੀਮ ਨਾਲ ਇੱਕ ਮੰਗ ਪੱਤਰ ਡੀਸੀ ਕਪੂਰਥਲਾ ਨੂੰ ਵੀ ਦਿੱਤਾ ਗਿਆ ਤੇ ਜਿਸ ਵਿੱਚ ਮੰਗ ਕੀਤੀ ਗਈ ਕਿ ਪ੍ਰਸ਼ਾਸਨ ਜਲਦੀ ਤੋਂ ਜਲਦੀ ਇਸ ਸਮੱਸਿਆ ਦਾ ਹੱਲ ਕਰੇ ਅਤੇ ਹੜਤਾਲ ਉੱਤੇ ਬੈਠੇ ਨਿਗਮ ਕਰਮਚਾਰੀਆਂ ਨਾਲ ਗੱਲਬਾਤ ਕਰ ਯਕੀਨੀ ਬਣਾਏ, ਕਿਉਂਕਿ ਹੁਣ ਤਿਉਹਾਰ ਦਾ ਸੀਜ਼ਨ ਚੱਲ ਰਿਹਾ ਤੇ ਸ਼ਹਿਰ ਵਿੱਚ ਫੈਲੀ ਗੰਦਗੀ ਕਾਰਨ ਤਿਉਹਾਰ ਦਾ ਰੰਗ ਵੀ ਫਿੱਕਾ ਪੈ ਰਿਹਾ ਹੈ।
ਅਭੀ ਦੇਖਿਆ ਜਾਵੇ, ਤੁਸੀਂ ਸ਼ਹਿਰ ਦੇ ਵਿੱਚ ਕਈ ਇੱਦਾਂ ਦੇ ਮੁੱਦੇ ਚੱਕਦੇ ਹੋ। ਸ਼ਹਿਰ ਦੇ ਵਿੱਚ ਬੜਾ ਗੰਭੀਰ ਮੁੱਦਾ ਚੱਲ ਰਿਹਾ ਕੂੜੇ ਦਾ। ਸਿਆਣੇ ਦੱਸਦੇ ਆ ਕਿ ਜਦੋਂ ਨਰਾਤਿਆਂ ਦੇ ਦਿਨ ਹੁੰਦੇ ਸੀ, ਤਿਉਹਾਰਾਂ ਦੇ ਦਿਨ ਹੁੰਦੇ ਸੀਗੇ, ਉਦੋਂ ਸ਼ਹਿਰ ਦੀ ਪੂਰੀ ਜਿਹੜੀ ਸਫਾਈ ਹੁੰਦੀ ਸੀ, ਪਾਣੀ ਨਾਲ ਵੀ ਕੀਤੀ ਜਾਂਦੀ ਸੀ। ਪਰ ਅੱਜ ਹਾਲਾਤ ਇਹੋ ਜਿਹੇ ਨੇ ਕਿ ਸ਼ਹਿਰ ਦੇ ਵਿੱਚ ਨਰਾਤਿਆਂ ਦੇ ਦਿਨ ਆ, ਜਗ੍ਹਾ ਜਗ੍ਹਾ ਕੂੜੇ ਦੇ ਢੇਰ ਲੱਗੇ ਆ। ਜਿੱਥੋਂ ਰਾਮ ਜੀ ਦੀ ਪੰਜ ਮੰਦਰ ਤੋਂ ਜਿਹੜੀ ਪਾਲਕੀ ਜੋ ਵੀ ਰੂਪ ਜਾਂਦਾ ਵਾ, ਉੱਥੇ ਵੀ ਕੂੜੇ ਦੇ ਢੇਰ ਆ, ਹਨੂੰਮਾਨ ਮੰਦਰ ਤੋਂ ਲੈ ਕੇ ਤੱਕ। ਕੀ ਕਹਿਣਾ ਚਾਹੋਗੇ, ਕਿੱਦਾਂ ਦੇਖ ਰਹੇ ਹੋ?
ਦੇਖੋ ਜੀ, ਦੇਖਣ ਦਿਖਾਉਣ ਵਾਲਾ ਕੰਮ ਤੇ ਕਪੂਰਥਲੇ 'ਚ ਹੁਣ ਬਚਿਆ ਹੀ ਨਹੀਂ। ਸਭ ਤੋਂ ਵੱਡਾ ਇਹਦੇ ਵਿੱਚ ਰੋਲ ਆ ਲੋਕਾਂ ਦਾ। ਅੱਜ ਮੈਂ ਲੋਕਾਂ ਨੂੰ ਅਹਿਸਾਸ ਕਰਵਾਉਣਾ ਚਾਹੁੰਦਾ ਵਾਂ ਕਿ ਅਸੀਂ ਲੋਕ ਜਿਹੜੇ ਆ, ਮਹਾਰਾਜ ਜੀ ਮਹਾਰਾਜ, ਆਪਣੇ ਵੋਟਾਂ ਦਾ ਜਿਹੜਾ ਅਧਿਕਾਰ ਖੇਤਰ ਵਾ, ਉਹਦਾ ਗਲਤ ਦੁਰਵਰਤੋਂ ਕਰਦੇ ਆ। ਜਦੋਂ ਲਾਸਟ ਦੇ ਵਿੱਚ ਮੰਨ ਲਓ ਵੋਟਾਂ ਹੁੰਦੀਆਂ, ਕੋਈ 10-15% ਜਿਹੜਾ ਵੋਟ ਰੇਸ਼ੋ ਹੁੰਦਾ, ਉਹ ਪੈਸੇ ਨਾਲ ਤੇ ਸ਼ਰਾਬ ਨਾਲ ਵਿਕ ਕੇ ਸਾਰੀ ਵੋਟਾਂ ਦੀ ਜਿਹੜੀ ਗਿਣਤੀ ਹੁੰਦੀ, ਉਹਦਾ ਬੇੜਾ ਗਰਕ ਕਰ ਦਿੰਦਾ। ਉਹਦਾ ਭੁਗਤਾਨ ਕਦੋਂ ਹੁੰਦਾ? ਅੱਜ ਇਹ ਦਿਨਾਂ ਦੇ ਵਿੱਚ। ਤੁਸੀਂ ਜਿਹੜਾ ਗੱਲ ਕੀਤੀ ਕਿ ਜਦੋਂ ਨਵਰਾਤਰਿਆਂ ਦੇ ਦਿਨ ਹੁੰਦੇ ਸੀ, ਦਿਨ ਤਿਉਹਾਰ ਦੇ ਦਿਨ ਹੁੰਦੇ ਸੀਗੇ, ਤੇ ਉਦੋਂ ਸ਼ਹਿਰ ਨੂੰ ਪਾਣੀ ਨਾਲ ਸਫਾਈ ਕੀਤੀ ਜਾਂਦੀ ਸੀ। ਇਹ ਬੜੇ ਲੰਬੇ ਸਮੇਂ ਪਹਿਲਾਂ ਦੀ ਪ੍ਰਕਿਰਿਆ। ਪਰ ਜਦੋਂ ਤੋਂ ਆਪਾਂ ਦੇਖਿਆ ਜਾਵੇ, ਜੋ 1998 ਤੋਂ ਲੈ ਕੇ ਅੱਜ 2025 ਆ ਗਿਆ, ਜਦੋਂ ਦਿਨ ਤਿਉਹਾਰ ਹੁੰਦੇ, ਖਾਸ ਤੌਰ ਤੇ ਨਵਰਾਤਰੇ ਹੁੰਦੇ ਆ, ਉਦੋਂ ਕਪੂਰਥਲੇ ਦੇ ਵਿੱਚ ਕੂੜੇ ਦੇ ਢੇਰ ਵੱਡੇ ਵੱਡੇ ਲੱਗ ਜਾਂਦੇ। ਇਕੱਲੇ ਢੇਰ ਨਹੀਂ, ਢੇਰ ਤੇ ਆਪਾਂ ਕਹਿ ਦਾਂਗੇ, ਬੇਸਿਕਲੀ ਛੋਟੇ ਜਿਹੇ ਜਿਹੜਾ ਵਾ ਜਗ੍ਹਾ ਦੇ ਉੱਤੇ ਇਹ ਕੂੜੇ ਦੇ ਡੰਪ ਬਣੇ ਹੋਏ ਆ। ਉਹ ਦੇਖੋ, ਆਜ਼ਾਦ ਟੈਂਟ ਹਾਊਸ, ਪੂਜਾ ਢਾਬਾ ਤੇ ਸੀਆਈਏ ਸਟਾਫ, ਇਹਦੇ ਸਾਹਮਣੇ ਬਿਲਕੁਲ ਉਹ ਤੱਕ ਪਹੁੰਚ ਗਿਆ ਕੰਮ। ਤੇ ਪਹੁੰਚਿਆ ਕਿੱਥੇ ਤੱਕ ਆ? ਜਿੱਥੋਂ ਦੁਕਾਨਾਂ ਮਾਰਕੀਟ ਸ਼ੁਰੂ ਹੁੰਦੀ ਆ, ਉਹ ਜਗ੍ਹਾ ਤੇ ਜਿਹੜਾ ਪਹੁੰਚ ਗਿਆ ਵਾ। ਇੱਕ ਦੁਕਾਨ ਆ ਦੰਦਾਂ ਦੀ, ਮੈਂ ਨਾਲ ਨਾਲ ਬੇਨਤੀ ਕਰੂੰਗਾ ਆਪਾਂ ਜ਼ਰੂਰ ਦੇਖੀਏ, ਉਹਨੂੰ ਦਿਖਾਈਏ, ਤਾਂ ਕਿ ਅੱਜ ਹਾਲਾਤ ਪਤਾ ਲੱਗੇ। ਬਲਦੀਪ ਜੀ, ਤੁਸੀਂ ਤੇ Punjab Global media ਸੁਧੀਰ ਜੀ, ਤੁਸੀਂ ਅੱਜ ਜ਼ਮੀਨੀ ਪੱਧਰ ਤੇ ਆ ਕੇ ਸਾਡੀ ਆਵਾਜ਼ ਰੱਖ ਰਹੇ ਆ। ਆਹ ਨਾਲ ਨਾਲ ਬਲਦੀਪ ਜੀ ਦਿਖਾਉਂਦੇ ਜਾਇਓ। ਇਹ ਉਹ ਜਗ੍ਹਾ ਦੇਖੋ ਜੀ, ਦੁਕਾਨ ਦਾ ਨਾਮ ਆ ਜੀ ਸਮਾਈਲ ਸੈਂਟਰ, ਜਿੱਥੇ ਤੱਕ ਕੂੜਾ ਇਹ ਪਹੁੰਚ ਚੁੱਕਿਆ ਵਾ। ਉਹ ਦੇਖੋ, ਜੇ ਹੜਤਾਲ ਅੱਜ 16-17 ਤਰੀਕ ਤੋਂ ਸ਼ੁਰੂ ਹੋਈ ਆ, ਅੱਜ ਤਕਰੀਬਨ ਤਰੀਕ ਹੋ ਗਈ 22 ਤਰੀਕ ਹੋ ਗਈ ਜੀ, ਅੱਜ 23 ਤਰੀਕ, ਅੱਜ 23 ਹੋ ਗਈ ਨਾ ਜੀ, 23 ਤਰੀਕ ਹੋ ਗਈ ਆ। ਲਗਾਤਾਰ 5-6 ਦਿਨ ਜਿਹੜੀ ਹੜਤਾਲ ਚੱਲ ਜਾਣੀ ਤੇ ਉਹਦੇ 'ਚ ਇਸ਼ੂ ਕੀ ਆ, ਮੈਂ ਹੁਣ ਉਹ ਵੀ ਤੁਹਾਨੂੰ ਬਰੀਫ ਕਰ ਦਿੰਦਾ ਵਾਂ। ਜਿਹੜੀ ਇਹਨਾਂ ਦੀ ਯੂਨੀਅਨ ਆ ਕਾਰਪੋਰੇਸ਼ਨ ਦੀ, ਉਹਨਾਂ ਦੀਆਂ ਜਿਹੜੀਆਂ ਵਾਜਿਬ ਮੰਗਾਂ, ਉਹ ਜਿਹੜਾ ਸਭ ਤੋਂ ਵੱਡੀ ਮੰਗ ਹੁੰਦੀ ਭਰਤੀ ਕਰਨੀ, ਠੇਕਾ ਜਿਹੜੀ ਭਰਤੀ ਆ ਉਹ ਖਤਮ ਕਰਨੀ, ਪੱਕੇ ਤੌਰ ਤੇ ਜਿਹੜੇ ਮੁਲਾਜ਼ਮ ਲੱਗੇ ਆ ਉਹਨਾਂ ਨੂੰ ਕਰਨਾ, ਪਰ ਵਾਜਿਬ ਮੰਗਾਂ ਪੂਰੀਆਂ ਨਹੀਂ ਹੋ ਰਹੀਆਂ। ਅੱਜ ਦੇ ਸਮੇਂ ਤੇ ਸਫਾਈ ਸੇਵਕ, ਸਫਾਈ ਸੀਵਰਮੈਨ ਕਿਹੜਾ ਇਨਸਾਨ ਲੱਗੂਗਾ? ਜਿਹੜਾ ਗਰੀਬ ਪਰਿਵਾਰ 'ਚ ਹੋਊਗਾ, ਗਰੀਬੀ ਰੇਖਾ ਥੱਲੇ ਹੋਊਗਾ। ਕਿਸੇ ਬੰਦੇ ਦਾ ਮਨ ਨਹੀਂ ਕਰਦਾ ਇੰਨੇ ਕੂੜੇ ਕਰਕਟ ਨੂੰ ਸਾਫ਼ ਕਰਨਾ। ਅੱਜ ਲੋਕ ਤਰਸਯੋਗ ਹਾਲਾਤਾਂ 'ਚ ਰਹਿ ਰਹੇ ਆ, ਪਰ ਉਹਨਾਂ ਦੀ ਬਾਂਹ ਫੜਨ ਵਾਲਾ ਕੋਈ ਨਹੀਂ ਆ। ਸੋ ਇਹ ਕੂੜਾ ਜਿਹੜਾ ਵਾ, ਇਹਦੇ ਵਿੱਚ ਜਿੱਥੇ ਰੋਲ ਪ੍ਰਸ਼ਾਸਨ ਦਾ ਵਾ, ਉੱਥੇ ਰੋਲ ਜਿਹੜਾ ਵਾ ਲੋਕਾਂ ਦਾ ਵੀ ਆ ਕਿ ਜਿਹੜੇ ਆਪਣੀ ਵੋਟ ਦੀ ਤਾਕਤ ਨੂੰ ਨਹੀਂ ਸਮਝਦੇ, ਵੋਟ ਨੂੰ ਸਮਝਦੇ ਨਹੀਂ। ਜਿਹੜੇ ਲੋਕ ਜੇ ਮੰਨ ਲਓ 100 ਚੋਂ 65% ਵੋਟ ਪੋਲ ਹੁੰਦੀ ਆ, ਜਿਹੜੇ 35% ਵੋਟ ਪੋਲ ਨਹੀਂ ਕਰਦੇ, ਉਹਨਾਂ ਦਾ ਸਭ ਤੋਂ ਵੱਡਾ ਰੋਲ ਆ, ਕਿਉਂਕਿ ਉਹ ਜਿਹੜਾ ਵਾ ਵੋਟ ਨਾ ਪਾ ਕੇ ਆਮ ਜਿਹੜਾ ਅਧਿਕਾਰ ਆ ਉਹਨਾਂ ਦੀ ਵਰਤੋਂ ਨਹੀਂ ਕਰਦੇ।
ਜਾਂ ਗੱਲ
ਅਭੀ ਵੱਖਰੀ ਵੱਖਰੀ ਧਿਰ ਦੇ ਰਾਜਨੇਤਾ ਇੱਕ ਗੱਲ ਕਰਦੇ ਆ ਜ਼ਰੂਰ ਕਿ ਠੇਕੇਦਾਰੀ ਸਿਸਟਮ ਖਤਮ ਕੀਤਾ ਜਾਵੇ, ਪਰ ਸਮੇਂ ਦੀਆਂ ਸਰਕਾਰਾਂ ਨੇ ਠੇਕੇਦਾਰੀ ਸਿਸਟਮ ਖਤਮ ਨਹੀਂ ਕੀਤਾ, ਉਹਨੂੰ ਜ਼ਿਆਦਾ ਅੱਗੇ ਲੈ ਕੇ ਆਂਦਾ। ਔਰ ਜਿਹੜੇ ਠੇਕੇਦਾਰ ਆ, ਉਹ ਜਿਹਦੇ ਕਿ ਜੇ ਕਿਤੇ ਜਾਂਚ ਕਰਾਈ ਜਾਵੇ, ਉਹ ਠੇਕੇਦਾਰ ਅਫਸਰਾਂ ਦੇ ਜਾਂ ਸਰਕਾਰੀ ਕਿਸੇ ਮਤਲਬ ਕਿਸੇ ਨਾ ਕਿਸੇ ਦੇ ਕਲੋਜ਼ ਹੈ। ਕਿਉਂ ਸਰਕਾਰੀ ਸਿਸਟਮ ਖਤਮ ਕਿਉਂ ਨਹੀਂ ਕਰਦੇ?
ਜਿਹੜੇ ਠੇਕੇਦਾਰ ਦੀ ਗੱਲ ਕੀਤੀ, ਬਿਲਕੁਲ ਵਾਜਿਬ ਕੁਐਸਚਨ ਤੂੰ ਪੁੱਛਿਆ ਕਲੋਜ਼ ਵਾਲੀ। ਜਿਹੜਾ ਜਿਹੜਾ ਠੇਕੇਦਾਰ ਹੁੰਦਾ, ਜਿਹੜਾ ਠੇਕਾ ਲੈਂਦਾ ਵਾ, ਉਹ ਕੀ ਹੁੰਦਾ ਵਾ, ਜਾਂ ਤੇ ਜਿਹੜੀ ਜਿਹੜੀ ਸਰਕਾਰ ਹੁੰਦੀ ਆ ਉਹਨਾਂ ਦੇ ਕਲੋਜ਼ ਹੁੰਦੇ ਆ। ਉਹ ਸਰਕਾਰਾਂ ਬਦਲਦੀਆਂ ਜਾਂਦੀਆਂ, ਬੰਦੇ ਉਹੀ ਰਹਿੰਦੇ ਆ। ਪਰ ਹੁੰਦਾ ਕੀ ਆ, ਇਹਦੇ ਵਿੱਚ ਪਿਸਦਾ ਕੌਣ ਆ? ਲੋਕ ਪਿਸਦੇ ਆ, ਜਿਨ੍ਹਾਂ ਦੀਆਂ ਇਹ ਸਮੱਸਿਆਵਾਂ ਵਾ, ਬੁਨਿਆਦੀ ਸਹੂਲਤਾਂ ਜਿਹੜੀਆਂ ਅੱਜ ਵੀ ਲੋਕਾਂ ਨੂੰ ਨਹੀਂ ਮਿਲ ਪਾ ਰਹੀਆਂ।
ਜਾਂ ਗੱਲ ਕੀਤੀ ਜਾਵੇ, ਮੌਜੂਦਾ ਕਾਂਗਰਸ ਆਪਣੀ ਵੱਖਰੀ, ਜਿਹੜੇ ਉਹਨਾਂ ਦੇ ਐਮਪੀ ਦੇ ਘਰੇ ਉਹ ਆਪਣੀ ਪ੍ਰੈਸ ਕਾਨਫਰੰਸ ਕਰ ਰਹੇ ਆ, ਜਿਹੜੀ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਉਹ ਆਪਣੀ ਪ੍ਰੈਸ ਕਾਨਫਰੰਸ ਕਰ ਰਹੇ ਆ, ਜਦਕਿ ਜਿਹੜਾ ਵਿਧਾਇਕ ਕਪੂਰਥਲਾ ਵਾ, ਉਹ ਕਪੂਰਥਲਾ ਦੇ ਵਿੱਚ ਮਸਲੇ ਦੀ ਗੰਭੀਰਤਾ ਕੀ, ਉਹ ਕਪੂਰਥਲਾ ਵਿੱਚ ਨਜ਼ਰ ਹੀ ਨਹੀਂ ਆਏ। ਉਹ ਇਹਨੂੰ ਕਿੱਦਾਂ ਦੇਖਦੇ ਹੋ?
ਦੇਖੋ ਜੀ, ਬਿਲਕੁਲ ਬਹੁਤ ਚੰਗਾ ਕੁਐਸਚਨ ਤੁਸੀਂ ਪੁੱਟ ਅਪ ਕੀਤਾ ਵਾ ਕਿ ਕਾਂਗਰਸ ਆਪਣੀ ਡਫਲੀ ਵਜਾ ਰਹੀ ਹੈ ਜੋ ਹਾਊਸ ਤੇ ਕਾਬਜ਼ ਆ, ਮੌਜੂਦਾ ਸਰਕਾਰ ਦੇ ਨੁਮਾਇੰਦੇ ਵਧੀਆ ਵਧੀਆ ਏਸੀ ਵਾਲੇ ਕਮਰਿਆਂ 'ਚ ਬਹਿ ਕੇ ਆਪਣੀ ਡਫਲੀ ਵਜਾ ਰਹੇ ਆ। ਉਹ ਮੈਨੂੰ ਭਲਿਓ ਲੋਕੋ ਦੱਸੋ ਤੇ ਸਹੀ, ਕੋਈ ਆ ਜ਼ਮੀਨੀ ਪੱਧਰ ਤੇ ਆ ਕੇ ਤੁਸੀਂ ਦੇਖੋ, ਮੈਂ ਦੇਖੋ, ਇੱਥੇ ਖੜੇ ਆ, ਕੂੜੇ ਦੇ ਕੋਲ ਖੜੇ ਹੋ ਕੇ ਲੋਕਾਂ ਦੀ ਵਾਜਿਬ ਮੰਗਾਂ ਬਾਰੇ ਦੱਸੋ। ਮੌਜੂਦਾ ਵਿਧਾਇਕ ਸਾਹਿਬ ਤੇ ਕਪੂਰਥਲੇ 'ਚ ਐਡਾ ਵੱਡਾ ਜਿਹੜਾ ਵਾ ਅੱਜ ਸੰਕਟ ਕਪੂਰਥਲੇ ਤੇ ਆ ਗਿਆ ਕੂੜੇ ਦਾ, ਤੇ ਮੌਜੂਦਾ ਵਿਧਾਇਕ ਸਾਹਿਬ ਜੋ ਜ਼ਿੰਮੇਵਾਰੀ ਚੱਕਣ ਦਾ ਕਹਿ ਕੇ ਏਕਤਾ ਭਵਨ 'ਚ ਤੁਸੀਂ ਪ੍ਰੈਸ ਕਾਨਫਰੰਸ ਕਰਕੇ ਅਗਲੇ ਦਿਨ ਤੁਸੀਂ ਆਪਣੇ ਪਰਸਨਲ ਰੁਝੇਵਿਆਂ ਨੂੰ ਲੈ ਕੇ ਚਲੋ ਬਾਹਰ ਚੱਲ ਗਏ, ਪਰ ਉਹਦੀ ਜ਼ਿੰਮੇਵਾਰੀ ਕਿਹਨੂੰ ਦੇ ਗਏ? ਤੁਹਾਡੇ ਜਿਹੜੇ ਲੀਡਰ ਸਾਹਿਬਾਨ ਕਹਿੰਦੇ ਅਸੀਂ ਕੂੜਾ ਚੱਕਣ ਨੂੰ ਤਿਆਰ ਆ, ਕਿ ਉਹਨੂੰ ਸਾਈਡ ਤੇ ਕਰਾਉਣ ਨੂੰ ਤਿਆਰ ਆ, ਪਰ ਜਿਹੜੀ ਯੂਨੀਅਨ ਆ ਉਹ ਸਾਨੂੰ ਨਹੀਂ ਚੱਕਣ ਦਿੰਦੀ। ਤੇ ਇੱਕ ਪਾਸੇ ਇੱਥੋਂ ਜਿਹੜੇ ਆ ਗਊਸ਼ਾਲਾ ਦੇ ਜਿਹੜੇ ਅਧਿਕਾਰੀ ਆ, ਉਹਨਾਂ ਨੇ ਬੀਤੇ ਦਿਨੀ ਜਿਹੜਾ ਵਾ 6 ਵਜੇ ਲਾਈਵ ਕਰਕੇ ਦਿਖਾਇਆ ਕਿ ਕੂੜਾ ਸਾਈਡ ਤੇ ਕਰਾਤਾ ਤੇ ਗੋਪਾਲ ਥਾਪਰ ਜੀ ਵੀ ਮੌਜੂਦ ਸੀ। ਮੈਂ ਗੋਪਾਲ ਥਾਪਰ ਜੀ ਨੂੰ ਬੇਨਤੀ ਕਰਦਾ, ਤੁਸੀਂ ਬੜੇ ਲੰਬੇ ਸਮੇਂ ਤੋਂ ਕਪੂਰਥਲੇ 'ਚ ਧਾਰਮਿਕ ਸਮਾਜਿਕ ਆਪਣੀਆਂ ਜਿਹੜੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਹੋ। ਅੱਜ ਲੋਕਾਂ ਦੇ ਮਨਾਂ ਦੇ ਉੱਤੇ, ਹਿਰਦਿਆਂ ਦੇ ਉੱਤੇ ਵਲੂੰਧਰੇ ਗਏ ਹੋਏ ਆ, ਕਿਉਂਕਿ ਅੱਜ ਸਮਾਂ ਵਾ ਦਿਨ ਤਿਉਹਾਰਾਂ ਦਾ, ਲੋਕ ਜਿਹੜੇ ਵਪਾਰੀ ਵਰਗ ਆ ਉਹ ਵੈਸੇ ਹੀ ਕੁਚਲਿਆ ਗਿਆ ਵਾ ਤੇ ਅੱਜ ਜਿਹੜੀ ਲੋਕਾਂ ਦੀਆਂ ਭਾਵਨਾਵਾਂ ਉਹ ਵੈਸੇ ਹੀ ਹਰਟ ਹੋ ਰਹੀਆਂ। ਅੱਜ ਕੂੜਾ ਦੀ ਇੱਕ ਆ ਬਲਦੀਪ ਜੀ ਪਿੱਛੇ ਦਿਖਾਓ, ਆਹ ਲੋਕਾਂ ਦਾ ਜਾਣ ਦਾ ਤਰੀਕਾ ਦੇਖੋ, ਕਿਹੜੇ ਹਿਸਾਬ ਨਾਲ ਲੋਕ ਜਾ ਰਹੇ ਆ। ਜਿਹਦੇ ਉੱਤੇ ਵੀ ਕੋਈ ਗੱਲ ਹੁੰਦੀ ਆ, ਜਿਹਦੇ ਕੋਈ ਸੱਟ ਪੇਟ ਲੱਗਦੀ ਆ, ਉਹਦਾ ਜ਼ਿੰਮੇਵਾਰ ਸਿੱਧਮ ਸਿੱਧੇ ਤੌਰ ਤੇ ਕਾਰਪੋਰੇਸ਼ਨ ਕਮਿਸ਼ਨਰ ਤੇ ਹਾਊਸ ਤੇ ਕਾਬਜ਼ ਜਿਹੜੇ ਜਿਹੜੇ ਇਹਨਾਂ ਦੇ ਕੌਂਸਲਰ ਆ, ਸੀਨੀਅਰ ਮੇਅਰ ਆ, ਮੇਅਰ ਆ, ਡਿਪਟੀ ਮੇਅਰ ਆ, ਉਹ ਜ਼ਿੰਮੇਵਾਰ ਆ। ਨਹੀਂ ਤਾਂ ਰਾਣਾ ਗੁਰਜੀਤ ਸਿੰਘ ਜੀ, ਜ਼ਿੰਮੇਵਾਰੀ ਤੁਸੀਂ ਚੱਕੀ ਸੀਗੀ, ਇਹ ਜ਼ਿੰਮੇਵਾਰੀ ਪੂਰੀ ਕਰਨਾ ਤੁਹਾਡਾ ਫਰਜ਼ ਆ, ਹੜਤਾਲ ਨੂੰ ਖਤਮ ਕਰਾਉਣਾ ਤੁਹਾਡਾ ਫਰਜ਼ ਆ। 6 ਦਿਨ ਬੀਤ ਗਏ ਆ। ਦੇਖੋ ਸੁਧੀਰ ਜੀ, ਤੁਹਾਡੇ ਪੰਜਾਬ ਗਲੋਬਲ ਮੀਡੀਆ ਚੈਨਲ ਤੇ ਮੈਂ ਦੱਸਣਾ ਚਾਹੁੰਦਾ, 6 ਦਿਨ ਬੀਤਣ ਤੋਂ ਬਾਅਦ ਹਾਲੇ ਤੱਕ ਮੌਜੂਦਾ ਸਰਕਾਰ ਦਾ ਕੋਈ ਵੀ ਨੁਮਾਇੰਦਾ, ਕੋਈ ਵੀ ਜਿਹੜਾ ਅਧਿਕਾਰੀ ਆ, ਉਹ ਹਾਲੇ ਤੱਕ ਗੋਪਾਲ ਥਾਪਰ ਜਿਹੜੀ ਉਹਨਾਂ ਦੀ ਯੂਨੀਅਨ ਆ, ਜਿਨ੍ਹਾਂ ਨੇ ਹੜਤਾਲ ਕੀਤੀ ਆ, ਉਹਨਾਂ ਕੋਲ ਹਾਲੇ ਤੱਕ ਕੋਈ ਪਹੁੰਚਿਆ ਨਹੀਂ ਆ। ਤੇ ਜੇ ਇੰਨੇ ਤਰਸਯੋਗ ਹਾਲਾਤ ਆ, ਅੱਜ ਹੜਤਾਲ ਜਿਹੜੀ ਆਪਣੇ ਸੱਤਵੇਂ ਦਿਨ 'ਚ ਐਂਟਰ ਹੋ ਚੁੱਕੀ ਆ ਤੇ ਮੌਜੂਦਾ ਸਰਕਾਰ ਹਾਲੇ ਤੱਕ ਉੱਥੇ ਪਹੁੰਚ ਨਹੀਂ ਕਰ ਪਾਈ, ਤੇ ਮੈਨੂੰ ਦੱਸੋ ਇਹਦਾ ਜ਼ਿੰਮੇਵਾਰ ਕੌਣ ਆ? ਇਹਦਾ ਮਤਲਬ ਕਿਤੇ ਨਾ ਕਿਤੇ ਇੱਥੇ ਸਾਜ਼ਿਸ਼ ਇਹ ਆ ਕਿ ਨਵਰਾਤਰਿਆਂ ਦੇ ਦਿਨ ਨਿਕਲਣ ਤੇ ਉਸ ਤੋਂ ਬਾਅਦ ਕੂੜਾ ਚੁਕਾਇਆ ਜਾਵੇ। ਇਹਦਾ ਮਤਲਬ ਸ਼ਹਿਰ ਦੇ ਲੋਕਾਂ ਦੀਆਂ ਆਸਾਵਾਂ, ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ, ਕਾਰਪੋਰੇਸ਼ਨ ਕਮਿਸ਼ਨਰ ਤੇ ਇੱਥੋਂ ਦੇ ਕੌਂਸਲਰ ਸਾਹਿਬਾਨ ਤੇ ਮੌਜੂਦਾ ਸਰਕਾਰ ਦੇ ਨੁਮਾਇੰਦੇ ਸਿਰਫ ਸ਼ਰਮਨਾਕ ਹੋ ਕੇ ਸਿਰਫ ਤਮਾਸ਼ਾ ਦੇਖਣ ਦੇ ਕਰਕੇ ਬੈਠ ਰਹੇ ਆ।
ਪਹਿਲਾਂ ਤਾਂ ਤੁਹਾਡਾ ਖੋਸਲਾ ਜੀ, ਪੰਜਾਬ ਨਗਰ ਪਾਲਿਕਾ ਕਰਮਚਾਰੀ ਸੰਗਠਨ ਵੱਲੋਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਜਦੋਂ ਜਦੋਂ ਵੀ ਅਸੀਂ ਕੋਈ ਐਜੀਟੇਸ਼ਨ ਲੜੀ ਹੈ, ਉਦੋਂ ਉਦੋਂ ਹੀ ਸਾਡੀ ਇੰਟਰਵਿਊ ਕੀਤੀ ਹੈ ਤੇ ਸਾਡੇ ਤੋਂ ਸਵਾਲ ਜਵਾਬ ਪੁੱਛੇ ਆ ਤੇ ਸਾਡੇ ਹੱਕ 'ਚ ਖਬਰਾਂ ਲਾਈਆਂ। ਇਹ ਜਿਹੜੀ ਸਾਡੀ ਮੰਗ ਆ, ਇਹ ਇੱਕ ਕੰਪਨੀ ਨੂੰ ਜਿਹੜਾ ਹੈਗਾ ਦਿੱਲੀ ਦੀ ਕੰਪਨੀ ਨੂੰ ਠੇਕਾ ਦਿੱਤਾ ਪੂਰੇ ਪੰਜਾਬ ਦਾ। ਓਨੀ ਕਿਸੇ ਵੀ ਨਗਰ ਪੰਚਾਇਤ, ਨਗਰ ਕੌਂਸਲ, ਨਗਰ ਨਿਗਮ ਦੀ ਇਨਕਮ ਨਹੀਂ ਆ ਜਿੰਨੇ ਜਿੰਨੇ ਇਹਨਾਂ ਨੇ ਠੇਕੇ ਦਿੱਤੇ। ਇੱਕ ਕੰਪਨੀ ਨੂੰ ਠੇਕਾ ਦੇ ਦਿੱਤਾ ਹੈ ਜਿਹਦੇ ਵਿੱਚ ਡੋਰ ਟੂ ਡੋਰ ਲਿਫਟਿੰਗ, ਆਪਣੇ ਸਵੀਪਿੰਗ, ਵਾਟਰ ਸਪਲਾਈ, ਸੀਵਰਮੈਨ, ਸਾਰੇ ਹੀ ਕੈਟਾਗਰੀਆਂ ਜਿਹੜੀਆਂ ਇਸ ਠੇਕੇ।